Afternoon to all of you. ਅੱਜ ਅਸੀਂ ਜਾਣਦੇ ਹਾਂ ਕਿ ਕਿਵੇਂ ਪੰਜਾਬ ਨਸ਼ੇ ਕਾਰਨ ਬਰਬਾਦ ਹੋ ਰਿਹਾ ਹੈ ਅਤੇ ਕਿਵੇਂ ਘਰਾਂ ਦੇ ਘਰ ਉੱਜੜ ਰਹੇ ਹਨ। ਸੋ ਅੱਜ ਦੇ ਇੱਕ ਛੋਟੇ ਜਿਹੇ ਨਾਟਕ ਰਾਹੀਂ ਅਸੀਂ ਤੁਹਾਨੂੰ ਅਜਿਹੇ ਹੀ ਇੱਕ ਪਰਿਵਾਰ ਦੀ ਕਹਾਣੀ ਦੱਸਾਂਗੇ, ਜਿਸ ਵਿੱਚ ਇੱਕ ਪੜ੍ਹਿਆ ਲਿਖਿਆ ਨੌਜਵਾਨ, ਜਿਸ ਦਾ ਨਾਮ ਸ਼ਿੰਦਾ ਹੈ, ਉਹ ਆਪਣੇ ਚਾਚੇ ਅਤੇ ਦੋਸਤਾਂ ਪਿੱਛੇ ਲੱਗ ਕੇ ਨਸ਼ਾ ਕਰਦਾ ਹੈ ਅਤੇ ਹੌਲੀ-ਹੌਲੀ ਨਸ਼ੇ ਦਾ ਆਦੀ ਬਣ ਜਾਂਦਾ ਹੈ। ਸੋ ਆਓ ਨਾਟਕ ਦੇ ਪਹਿਲੇ ਭਾਗ ਵਿੱਚ ਸ਼ਿੰਦੇ ਅਤੇ ਉਸ ਦੇ ਚਾਚੇ ਦੀ ਮੁਲਾਕਾਤ ਦੇਖੀਏ।
ਔਰ ਅਖਬਾਰ ਅਖਬੂਰ ਤਾਂ ਨਹੀਂ ਆਇਆ ਅੱਜ ਦਾ?
ਜੀ ਸਰਦਾਰ ਜੀ, ਹੁਣੇ ਲਿਆਇਆ।
ਲਿਆ ਛੇਤੀ।
ਲਓ ਸਰਦਾਰ ਜੀ।
ਪੰਜਾਬ ਵਿੱਚ ਨਸ਼ੇ ਕਾਰਨ ਦੋ ਮੌਤਾਂ, ਚਾਰ ਨੌਜਵਾਨ ਨਸ਼ੇ ਸਮੇਤ ਕਾਬੂ। ਹੈਲੋ ਛਿੰਦੇ ਪੁੱਤ।
ਹੈਲੋ ਚਾਚਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਠੀਕ ਆ ਪੁੱਤ?
ਹਾਂ ਵਧੀਆ ਚਾਚਾ, ਤੂੰ ਦੱਸ?
ਠੀਕ ਆ ਪੁੱਤ ਮੈਂ ਵੀ। ਹੋਰ ਕਿੱਥੇ ਸੀ?
ਮੈਂ ਕਾਲਜ ਗਿਆ ਹੋਇਆ ਸੀ ਚਾਚਾ ਪੜ੍ਹਨ।
ਅੱਛਾ, ਕਿਵੇਂ ਚੱਲਦੀ ਆ ਫਿਰ ਤੇਰੀ ਪੜ੍ਹਾਈ?
ਪੜ੍ਹਾਈ ਵਧੀਆ ਚੱਲਦੀ ਹੈ ਚਾਚਾ।
ਅੱਛਾ, ਤੇ ਆਉਂਦਾ ਹੋਇਆ ਨਾ ਪੁੱਤ ਸਾਡੇ ਘਰੇ ਖੜ ਕੇ ਜਾਈਂ।
ਕਿਉਂ ਚਾਚਾ, ਕੀ ਕੰਮ ਸੀ?
ਉਹ ਬਸ ਪਤਾ ਹੀ ਆ ਤੈਨੂੰ ਫਿਰ ਕੰਮਾਂ ਦਾ।
ਕੋਈ ਨਹੀਂ ਚਾਚਾ, ਫਿਰ ਮੈਂ ਆਥਣੇ ਆ ਜਾਊਂਗਾ 6 ਵਜੇ।
ਚੰਗਾ ਪੁੱਤ।
ਠੀਕ।
ਸ਼ਾਮ ਦੇ ਵੇਲੇ ਸ਼ਿੰਦਾ ਆਪਣੇ ਚਾਚੇ ਦੇ ਘਰ ਆਉਂਦਾ ਹੋਇਆ।
ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਠੀਕ ਆ ਪੁੱਤ?
ਹਾਂ ਵਧੀਆ ਚਾਚਾ, ਤੂੰ ਦੱਸ?
ਠੀਕ ਆ ਪੁੱਤ ਮੈਂ ਵੀ। ਹੋਰ ਕਿਵੇਂ ਸੀ?
ਵਧੀਆ ਸੀ ਚਾਚਾ।
ਹੋਰ ਕਿਵੇਂ ਆਉਣਾ ਹੋਇਆ ਅੱਜ?
ਚਾਚਾ ਭੁੱਲ ਵੀ ਗਿਆ, ਤੂੰ ਹੀ ਤਾਂ ਸੱਦਿਆ ਸੀ ਸਵੇਰੇ ਫੋਨ ਕਰਕੇ।
ਓਹੋ ਪੁੱਤ, ਬੁੱਢੇ ਹੋ ਚੱਲੇ ਆ, ਯਾਦ ਨਹੀਂ ਰਹਿੰਦਾ।
ਕੋਈ ਨਹੀਂ ਚਾਚਾ।
ਓ ਛੋਟੂ, ਓ ਛੋਟੂ, ਕਿੱਧਰ ਮਰ ਗਿਆ?
ਜੀ ਸਰਦਾਰ ਜੀ।
ਕੁਰਸੀ ਲਿਆ ਆਪਦੇ ਭਤੀਜ ਵਾਸਤੇ।
ਜੀ ਸਰਦਾਰ ਜੀ, ਲਿਆਇਆ।
ਆ ਜਾ ਪੁੱਤ, ਬੈਠ। ਹੋਰ ਕਿਵੇਂ ਚੱਲਦੀ ਆ ਫਿਰ ਤੇਰੀ ਪੜ੍ਹਾਈ?
ਪੜ੍ਹਾਈ ਵਧੀਆ ਚੱਲਦੀ ਆ ਚਾਚਾ।
ਅੱਛਾ, ਹੋਰ ਕਿਵੇਂ ਕਿਵੇਂ ਸੋਚਿਆ ਫਿਰ ਅੱਗੇ ਦੀ ਪੜ੍ਹਾਈ ਦਾ?
ਅੱਗੇ ਬਸ ਚਾਚਾ ਇਹੀ ਪਾਸ ਕਰਨੀ ਆ।
ਅੱਛਾ, ਲਿਆ ਫਿਰ ਛੋਟੂ ਉਹੀ। ਲੈ ਪੁੱਤ, ਚੱਕ ਫਿਰ।
ਨਾ, ਮੈਂ ਨਹੀਂ ਪੀਂਦਾ ਚਾਚਾ।
ਉਹ ਪੀ ਲਾ, ਪੀਈਦੀ ਹੁੰਦੀ ਆ।
ਨਹੀਂ ਚਾਚਾ, ਮੈਂ ਨਹੀਂ ਪੀਤੀ, ਇਹੋ ਜਿਹਾ ਕੁਛ ਨਾ ਮੈਂ ਪੀਂਦਾਗਾ।
ਉਹ ਨਹੀਂ ਨਹੀਂ, ਪੀ ਲਾ।
ਨਹੀਂ ਬਸ ਚਾਚਾ, ਮੈਂ ਨਹੀਂ ਪੀਂਦਾ।
ਉਹ ਪੀ ਲਾ, ਪੀ ਲਾ।
ਉਹ ਨਹੀਂ ਚਾਚਾ, ਮੈਂ ਨਹੀਂ ਪੀਂਦਾ।
ਉਹ ਪੀ ਲਾ।
ਉਹ ਨਹੀਂ।
ਉਹ ਪੀ ਲਾ। ਲੈ ਆਪਾਂ ਵੀ ਹੋਈਏ ਕਾਇਮ ਫਿਰ। ਆ ਮੇਰਾ ਸ਼ੇਰ ਪੁੱਤ,
ਸੋ ਹੁਣ ਤੁਸੀਂ ਵੇਖਿਆ ਕਿ ਕਿਵੇਂ ਸ਼ਿੰਦਾ ਆਪਣੇ ਚਾਚੇ ਪਿੱਛੇ ਲੱਗ ਕੇ ਨਸ਼ਾ ਕਰਦਾ ਹੈ। ਸੋ ਆਓ ਅੱਗੇ ਸ਼ਿੰਦੇ ਅਤੇ ਉਸਦੇ ਦੋਸਤਾਂ ਦੀ ਮੁਲਾਕਾਤ ਨੂੰ ਵੀ ਦੇਖੀਏ।
ਕਿਵੇਂ ਆ ਛੰਦਿਆ, ਡੇਗਦਾ ਹੋਣਾ?
ਓਏ ਰਾਤ ਯਾਰ ਚਾਚੇ ਨੇ ਦਾਰੂ ਜੀ ਪਿਆਤੀ ਯਾਰ, ਸਿਰ ਜਾ ਫੜਿਆ ਪਿਆ।
ਉਹ ਬਸ ਦਾਰੂ ਹੀ, ਤੂੰ ਸਾਡੇ ਵਾਲਾ ਸਮਾਨ ਲਾ ਕੇ ਦੇਖ, ਇਹ ਦਵਾਉ ਨਜ਼ਾਰੇ।
ਮੈਂ
ਇਹ ਦਵਾਊ ਤੈਨੂੰ ਸਵਰਗਾਂ ਝੂਟੇ।
ਸੁਪਨੇ 'ਚ ਪਰੀਆਂ ਆਉਣਗੀਆਂ ਬਈ, ਪਰੀਆਂ। ਉਹ ਬਈ ਮੈਂ ਤਾਂ ਯਾਰ ਇਹੋ ਜਿਹਾ ਕੁਛ ਕਰਦਾ ਨਹੀਂ ਸੀ, ਚਾਚੇ ਨੇ ਧੱਕੇ ਦੇ ਨਾਲ ਪਿਆਤੀ।
ਉਹ ਕੋਈ ਨਾ, ਯਾਰੀ ਦਾ ਵਾਸਤਾ, ਇੱਕ ਵਾਰ ਤਾਂ ਲਾ ਕੇ ਦੇਖ।
ਸੋ ਹੁਣ ਤੁਸੀਂ ਵੇਖਿਆ ਕਿ ਕਿਵੇਂ ਸ਼ਿੰਦਾ ਆਪਣੇ ਦੋਸਤਾਂ ਪਿੱਛੇ ਲੱਗ ਕੇ ਚਿੱਟਾ ਖਾਂਦਾ ਹੈ ਅਤੇ ਹੌਲੀ ਹੌਲੀ ਉਸਦਾ ਆਦੀ ਵੀ ਬਣ ਜਾਂਦਾ ਹੈ। ਸੋ ਆਓ ਨਾਟਕ ਵਿੱਚ ਅੱਗੇ ਦੇਖੀਏ ਸ਼ਿੰਦੇ ਨਾਲ ਕੀ ਵਾਪਰੇਗਾ।
ਬਈ ਸਮਾਨ ਦੇ ਦੇ ਯਾਰ, ਤੋੜ ਲੱਗੀ ਪਈ ਆ ਯਾਰ।
ਕਿਉਂ ਬਈ ਯਾਰ, ਤੂੰ ਪਹਿਲਾਂ ਵਾਲੇ ਪੈਸੇ ਵੀ ਨਹੀਂ ਦੇ ਕੇ ਜਾਂਦਾ ਯਾਰ।
ਬਈ ਹੱਥ ਨੇ ਦੇ ਦੂੰ ਯਾਰ, ਦੇ ਦੇ ਬਈ।
ਉਹ ਬਈ ਯਾਰ, ਤੇਰਾ 50-60 ਹਜ਼ਾਰ ਇਕੱਠਾ ਹੋਇਆ ਪਿਆ ਹੈ, ਤੂੰ ਉਹ ਵੀ ਨਹੀਂ ਦੇ ਕੇ ਗਿਆ।
ਬਈ ਦੇ ਦੂੰਗਾ ਯਾਰ, ਪੈਰੀ ਪੈਣਾ ਬਈ, ਦੇ ਦੇ ਯਾਰ।
ਉਹ ਚੱਲ।
ਉਹ ਚੱਲ ਬਾਈ, ਇਹਨੂੰ ਇੱਕ ਵਾਰੀ ਦੇ ਦੇ।
ਚੱਲ ਦੇ ਦਿੰਦਾ ਬਈ। ਆ ਲੈ ਵੀ ਛੰਦਿਆ, ਅਗਲੀ ਵਾਰ ਜਦੋਂ ਆਏਗਾ ਉਹਦੇ ਪੈਸੇ ਦੇ ਕੇ ਆਈ, ਨਹੀਂ ਮੈਂ ਦੇਣਾ ਨਹੀਂ।
ਬਈ ਕੋਈ ਨਹੀਂ, ਅਗਲੀ ਵਾਰ ਤੋਂ ਪੱਕਾ ਪੈਸੇ ਦੇ ਦੂੰਗਾ।
ਚੰਗਾ ਬਈ।
ਹੁਣ ਤੁਸੀਂ ਵੇਖਿਆ ਕਿ ਕਿਵੇਂ ਸ਼ਿੰਦੇ ਨੂੰ ਨਸ਼ੇ ਦੀ ਤੜਪ ਲੱਗਦੀ ਹੈ ਅਤੇ ਉਹ ਆਪਣੇ ਦੋਸਤਾਂ ਤੋਂ ਨਸ਼ਾ ਮੰਗਦਾ ਹੈ। ਸੋ ਕੁਝ ਇਸ ਤਰ੍ਹਾਂ ਹੀ ਨਸ਼ਿਆਂ ਦੀ ਸ਼ੁਰੂਆਤ ਹੁੰਦੀ ਹੈ। ਸੋ ਆਓ ਨਾਟਕ ਵਿੱਚ ਅੱਗੇ ਦੇਖੀਏ ਸ਼ਿੰਦੇ ਨਾਲ ਘਰ ਜਾ ਕੇ ਕੀ ਵਾਪਰੇਗਾ।
ਤੇ ਕੁੜੇ ਘਰੇ ਆ?
ਹਾਂਜੀ ਬਾਬਾ ਜੀ, ਘਰੇ ਹੀ ਆ। ਸ਼ਿੰਦੇ ਪੁੱਤ, ਕੀ ਹੋ ਗਿਆ? ਸ਼ਿੰਦੇ!
ਕੀ ਹੋ ਗਿਆ ਇਹਨੂੰ?
ਪਤਾ ਨਹੀਂ ਜੀ ਕੀ ਹੋ ਗਿਆ। ਸ਼ਿੰਦੇ ਪੁੱਤ, ਉੱਠ।
ਉਹ ਸਿੰਦੇ!
ਸ਼ਿੰਦੇ!
ਹੈਲੋ, ਹੈਲੋ, ਹਰਪਾਲ ਡਾਕਟਰ, ਹੋਰ ਕਿਵੇਂ ਆ ਪੁੱਤਰ?
ਠੀਕ ਆ ਜੀ।
ਆ ਮਾੜਾ ਜਿਹਾ ਮਿੰਦੋ ਕੇ ਘਰੇ ਆਈ ਯਾਰ, ਸਿੰਦਾ ਪਤਾ ਨਹੀਂ ਕੀ ਹੋ, ਸਿੰਦੇ ਨੂੰ ਪਤਾ ਨਹੀਂ ਕੀ ਹੋ ਗਿਆ।
ਆ ਜਾਣਾ ਜੀ।
ਆਈ ਮਾੜਾ ਜਿਹਾ।
ਠੀਕ ਆ ਜੀ।
ਹੈਲੋ।
ਹੈਲੋ।
ਹੈਲੋ, ਆਇਆ ਨਹੀਂ?
ਆਉਣਾ ਹੀ, ਰਾਹ 'ਚ ਹੀ ਆ।
ਆ ਜਾ ਕੇਰਾਂ।
ਆਉਣਾ ਜੀ। ਬਾਬਾ ਜੀ, ਇਹਨੇ ਤਾਂ ਨਸ਼ਾ ਕੀਤਾ ਹੋਇਆ, ਓਵਰਡੋਜ਼ ਲੈਤੀ ਹੋਈ ਆ।
ਆ ਕਿਹੜੇ ਚੱਕਰਾਂ 'ਚ ਪੈ ਗਿਆ ਇਹ? ਮੈਂ ਇਹਨੂੰ ਪਹਿਲਾਂ ਕਿਹਾ ਸੀ ਨਾ ਕਰ ਇਹ, ਨਾ ਪੈ ਇਹ ਜੀ ਸੰਗਤ 'ਚ।
ਪਹਿਲਾਂ ਤੇਰੇ ਪਿਓ ਨੇ ਦਬਾਤਾ, ਹੁਣ ਤੂੰ ਇਹੋ ਜਿਹਾ। ਸ਼ਿੰਦੇ, ਕੀ ਹੋ ਗਿਆ? ਉੱਠ ਖੜ ਪੁੱਤ, ਕੀ ਹੋ ਗਿਆ ਸ਼ਿੰਦੇ?
ਹੁਣ ਕੋਈ ਇਲਾਜ ਦਾ ਟੀਕਾ ਟੱਲਾ ਵੀ ਠੀਕ ਹੋਵੇ ਇਹ।
ਇਹ ਬਾਬਾ ਜੀ ਡੋਜ਼ ਵੱਧ ਲੈਤੀ ਹੋਈ ਆ, ਤੜਕੇ ਨੂੰ ਉੱਠ ਖੜੂ ਆਪੀ।
ਉੱਠ ਖੜੂ ਤੜਕੇ ਨੂੰ ਹੈ?
ਹਾਂਜੀ, ਉੱਠ ਖੜੂਗਾ।
ਚੱਲ ਚੰਗਾ।
ਠੀਕ ਆ ਜੀ।
ਹੁਣ ਤੁਸੀਂ ਵੇਖਿਆ ਕਿ ਜਦ ਸ਼ਿੰਦਾ ਬੇਹੋਸ਼ ਹੋ ਜਾਂਦਾ ਹੈ ਤਾਂ ਡਾਕਟਰ ਦੇ ਆਉਣ ਤੇ ਪਤਾ ਲੱਗਦਾ ਹੈ ਕਿ ਉਸਨੇ ਨਸ਼ੇ ਦੀ ਓਵਰਡੋਜ਼ ਲੈਤੀ ਹੋਈ ਹੈ ਅਤੇ ਉਸ ਨੂੰ ਸਵੇਰ ਤੱਕ ਹੋਸ਼ ਆ ਜਾਵੇਗਾ। ਸੋ ਆਓ ਅਗਲੇ ਦਿਨ ਦੇਖੀਏ ਕਿ ਕੀ ਸ਼ਿੰਦੇ ਨੂੰ ਹੋਸ਼ ਆ ਗਿਆ।
ਉੱਠ ਖੜਿਆ ਮਿੰਦੋ ਇਹ?
ਉੱਠਿਆ ਹੀ ਨਹੀਂ ਜੀ, ਪਤਾ ਨਹੀਂ ਕੀ ਹੋਇਆ ਪਿਆ ਇਹਨੂੰ ਰਾਤ ਦਾ ਬਾਬਾ ਜੀ।
ਚੱਲ ਮੈਂ ਲਾਉਣਾ ਫਿਰ ਡਾਕਟਰ ਨੂੰ ਫੋਨ। ਕੀ ਹੋ ਗਿਆ ਹੁਣ?
ਤੇਰਾ ਭਲਾ ਹੋ ਗਿਆ ਓਏ।
ਕੀ ਹੋ ਗਿਆ?
ਤੇਰਾ ਭਲਾ ਹੋ ਗਿਆ। ਬਾਬਾ ਜੀ, ਮੈਂ ਇਹਨੂੰ ਬਚਾ ਨਹੀਂ ਸਕਿਆ।
ਹਾਏ ਓਏ, ਚੱਲ ਕੋਈ ਨਹੀਂ।
ਸੋ ਹੁਣ ਤੁਸੀਂ ਵੇਖਿਆ ਕਿ ਡਾਕਟਰ ਦੇ ਆਉਣ ਤੇ ਪਤਾ ਲੱਗਦਾ ਹੈ ਕਿ ਨਸ਼ੇ ਦੀ ਓਵਰਡੋਜ਼ ਕਾਰਨ ਸ਼ਿੰਦੇ ਦੀ ਮੌਤ ਹੋ ਗਈ ਹੈ ਤੇ ਘਰ ਵਿੱਚ ਸੋਗ ਦਾ ਮਾਹੌਲ ਛਾ ਗਿਆ ਹੈ। ਹੁਣ ਹੌਲੀ ਹੌਲੀ ਪਿੰਡ ਵਾਸੀਆਂ ਦਾ ਆਉਣਾ ਵੀ ਸ਼ੁਰੂ ਹੋ ਜਾਂਦਾ ਹੈ।
ਚੱਲ ਕੋਈ ਨਹੀਂ ਮਿੰਦੋ ਕੁੜੇ, ਚੁੱਪ ਕਰ। ਰੱਬ ਦੇ ਰੰਗਾਂ ਦਾ ਕੀ ਕਹਿ ਸਕਦੇ ਆ ਹੁਣ, ਜਿਹੜਾ ਰੱਬ ਨੇ ਲਿਖਿਆ ਉਹ ਤਾਂ ਹੋਣਾ ਹੀ ਹੈ। ਚੱਲ ਕੋਈ ਨਹੀਂ ਕੁੜੇ, ਚੁੱਪ ਕਰ ਜਾ। ਜਿਹੜਾ ਰੱਬ ਨੇ ਲਿਖਿਆ ਸੀ ਉਹ ਤਾਂ ਹੋ ਹੀ ਜਾਣਾਗਾ।
ਸਿੰਦੇ, ਮੈਂ ਪਹਿਲਾਂ ਤੇਰਾ ਪਿਓ ਛੱਡ ਕੇ ਭੱਗ ਗਿਆ, ਹੁਣ ਤੂੰ। ਸਿੰਦੇ, ਉੱਠ ਪੁੱਤ।
ਚੱਲ ਚੁੱਪ ਕਰ। ਚੱਲ ਮਿੰਦੋ, ਚੁੱਪ ਕਰ ਜਾ ਹੁਣ, ਰੱਬ ਦੇ ਰੰਗਾਂ ਦਾ ਕੀ ਪਤਾ ਹੁੰਦਾ ਹੈ।
ਹੁਣ ਤੁਸੀਂ ਦੇਖਿਆ ਕਿ ਕਿਵੇਂ ਇੱਕ ਪੜ੍ਹਿਆ ਲਿਖਿਆ ਨੌਜਵਾਨ ਸ਼ਿੰਦਾ ਨਸ਼ੇ ਦੀ ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ।
ਧੰਨਵਾਦ।